ਇਹਨੂੰ ਐਡਾ ਭੈੜਾ ਚਸਕਾ ਪੈ ਗਿਆ ਨਾ ਚੀਜ਼ਾਂ ਵੇਚ ਕੇ ਚੀਜ਼ ਖਾਣ ਦਾ। ਹੁਣ ਅੱਜ ਆਪਣੀ ਡਰਾਇੰਗ ਵੇਚ ਆਈ ਹੈ ਸਕੂਲ ਵਾਲੀ।
ਵੇਚ ਆਇਆ।
ਚਪੇੜਾਂ ਵੇਖੀ ਪੈਂਦੀਆਂ ਅੱਜ। ਇੱਧਰ ਦੇਖ ਲੈ ਇਹਨੂੰ, ਤੇਰਾ ਕੱਲ ਪੇਪਰ ਏ। ਅੱਛਾ, ਪੜ੍ਹਨਾ ਨਹੀਂ ਤੂੰ? ਤੇ ਹਜੇ ਡਰਾਇੰਗ ਬਾਕੀ ਸੀ ਤੇਰੀ। ਤੂੰ ਤੇ ਐਵੇਂ ਸਾਰੀਆਂ ਕਿਤਾਬਾਂ ਵੇਚ ਦੇਂਗੀ।
ਨਹੀਂ, ਮੈਂ ਤੇ ਫਾੜ ਵੀ ਦਿੱਤੀ ਉਹ ਤਾਈ ਵਿੱਚ।
ਪਾੜ ਕੇ ਵੇਚੀ ਉਹ?
ਤੇ ਅਜੇ ਤਾਂ ਪੇਪਰ ਹੋਣਾ ਹੈ।
ਹਾਂ,
ਅਜੇ ਤੇ ਡਰਾਇੰਗ ਦਾ ਪੇਪਰ ਹੋਣਾ ਤੇ।
ਤੇ ਪੇਪਰ ਤੇ ਤੇਰੇ ਚੱਲਦੇ ਪਏ ਨੇ ਤੇ ਤੂੰ ਪਹਿਲਾਂ ਹੀ ਵੇਚਤੀ ਏ।
ਜੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਨਵੀਂ ਸਵੇਰ ਦੇ ਵਿੱਚ ਪਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਓਬਵੀਅਸਲੀ ਮੈਂ ਹੀ ਸ਼ੂਟ ਕਰਨਾ ਵਾ। ਤੇ ਟਾਈਮ ਸਵੇਰ ਦਾ ਹੋ ਚੁੱਕੇ ਨੇ ਗਿਆਰਾਂ ਵੱਜ ਗਏ। ਹਾਏ ਹਾਏ, ਗਿਆਰਾਂ ਵੱਜ ਗਏ। ਤੇ ਬਾਕੀ ਸਾਰੇ ਆਪਣੇ ਕੰਮਾਂ ਕਾਰਾਂ ਚਲੇ ਗਏ, ਡੈਡੀ ਕੇ ਵੀ, ਮੰਮੀ ਮੰਮੀ ਤੇ ਸੱਚ ਨਹੀਂ ਗਏ, ਮੰਮੀ ਤੇ ਇੱਥੇ ਹੀ ਨਹੀਂ, ਘਰੇ ਹੀ ਨੇ। ਨੰਨੂ ਵੀ ਸਕੂਲ ਚਲੇ ਗਈ ਆ ਤੇ ਨੰਨੂ ਦਾ ਅੱਜ ਸੀ ਪੇਪਰ ਤੇ ਉਹਨੂੰ ਪਤਾ ਹੀ ਨਹੀਂ ਵੀ ਪੇਪਰ ਕੀ ਹੁੰਦਾ। ਉਹਦਾ ਇੰਗਲਿਸ਼ ਦਾ ਪੇਪਰ ਸੀ ਤੇ ਨੰਨੂ ਪੇਪਰ ਪਾਉਣ ਚਲੇ ਗਈ। ਮੰਨੀ ਡੈਡੀ ਕੇ ਸਾਰੇ ਕੰਮਾਂ ਕਾਰਾਂ ਤੇ ਗਏ। ਤੇ ਹੁਣ ਮੈਂ ਉਸ ਤੋਂ ਬਾਅਦ ਵਿੱਚ ਨਾਸ਼ਤਾ ਵਗੈਰਾ ਬਣਾ ਕੇ ਹੁਣ ਸਫਾਈ ਵਗੈਰਾ ਕਰਨ ਲੱਗੀ ਸੀ। ਇਹ ਬੈੱਡਰੂਮ ਤਾਂ ਹੋ ਗਿਆ ਸਹੀ, ਠੀਕ ਹੈ ਜੀ। ਤੇ ਮੰਮੀ ਉਧਰ ਦੇਖਦੇ ਪਏ ਨੇ ਟੀਵੀ, ਵਲੌਗ ਦੇਖ ਰਹੇ ਨੇ ਮੰਮੀ ਜੀ। ਤੇ ਬਸ ਇਹ ਕਮ ਰੂਮ ਰਹਿੰਦਾ ਵਾ ਸੈੱਟ ਕਰਨ ਦੇ ਲਈ। ਤੇ ਮੰਮੀ ਇੱਧਰ ਦੇਖਦੇ ਪਏ ਨੇ ਵਲੌਗ। ਇਹ ਦੇਖੋ, ਇਹ ਪਾਕਿਸਤਾਨ ਦੇ ਵਲੌਗ ਦੇਖਦੇ ਰਹਿੰਦੇ ਮੰਮੀ। ਹਾਂਜੀ, ਤੇ ਹੁਣ ਟਾਈਮ ਦੋ ਵੱਜ ਚੁੱਕੇ ਨੇ। ਨੰਨੂ ਘਰ ਆ ਗਿਆ ਆਪਣਾ ਚੀਜ਼ੀਆਂ ਜਿਹੀਆਂ ਲੈ ਕੇ ਕਿੰਨੀਆਂ ਸਾਰੀਆਂ। ਨੰਨੂ, ਪੇਪਰ ਕਿਹੋ ਜਿਹਾ ਹੋਇਆ ਤੇਰਾ?
ਵਧੀਆ।
ਕਾਹਦਾ ਪੇਪਰ ਸੀ?
ਇੰਗਲਿਸ਼ ਦਾ।
ਸ਼ੁਕਰ ਹੈ, ਪਹਿਲਾਂ ਪੁੱਛਿਆ, ਕਹਿੰਦੀ ਮੈਥ ਦਾ ਪੇਪਰ ਹੈ। ਡੈਡੀ ਨੇ ਪੁੱਛਿਆ ਤੇ।
ਕਹਿੰਦੀ ਏ ਪੇਪਰ ਤੇ ਵਧੀਆ ਹੋਇਆ। ਉਹਨੂੰ ਮੈਂ ਪੁੱਛਿਆ ਤੇ ਕਹਿੰਦਾ ਮੈਂ ਤੇ ਮੇਰੀ ਤੇ ਚੇਤਨਾ ਮੈਮ ਬਹੁਤ ਸੁੰਦਰ ਹੈ। ਕਹਿੰਦਾ ਮੈਂ ਤੇ ਚੇਤਨਾ ਮੈਮ ਨਾਲ ਹੀ ਵਿਆਹ ਕਰਾਉਣਾ ਹੈ, ਉਹ ਬੜੀ ਸੋਹਣੀ ਹੈ, ਕਹਿੰਦਾ ਗੋਰੀ ਗੋਰੀ ਹੈ। ਮੰਗਾ ਤੇ ਉਹਨੇ ਹੁਣ ਛਿੱਤਰ ਮੈਂ ਕਿਹਾ ਤੇਰੇ ਪੈਣੇ ਨੇ ਬੜੇ।
ਹੈ ਨੰਨੇ, ਪੇਪਰ ਕਿਹੋ ਜਿਹਾ? ਕੀ ਆਇਆ ਸੀ ਤੈਨੂੰ ਪੇਪਰ ਵਿੱਚ?
ਪਤਾ ਨਹੀਂ।
ਉਹ ਤੁਹਾਡੀ ਨੂੰ। ਇਹ ਹੁਣ ਖਾਣ ਪੀਣ ਦੇ ਵਿੱਚ ਬਿਜ਼ੀ ਹੈ। ਹਾਂਜੀ, ਤੇ ਹੁਣ ਅਸੀਂ ਬਣਾਈਆਂ ਸੀ ਸੇਵੀਆਂ ਖਾਣ ਲਈ। ਦੁਪਹਿਰ ਨੂੰ ਰੋਟੀ ਖਾਣ ਨੂੰ ਮਨ ਨਹੀਂ ਕੀਤਾ, ਤਾਂ ਕਰਕੇ ਮਿੱਠੀਆਂ ਸੇਵੀਆਂ ਬਣਾ ਲਈਆਂ। ਇਹ ਦੇਖੋ ਇੱਧਰ, ਬੜੀਆਂ ਅਜੀਬ ਜਿਹੀਆਂ ਲੱਗਦੀਆਂ ਪਈਆਂ ਨਾ ਵਿੱਚ ਦੇ। ਤੇ ਇਹ ਦੇਖੋ, ਨੰਨੂ ਜਿੱਦ ਕਰਕੇ ਪਈ ਆ ਫੇਰ। ਇਹ ਕਹਿੰਦੀ ਮੈਨੂੰ ਸਪਾਰਕਲ ਪੈਨ ਚਾਹੀਦੇ ਨੇ। ਇਹਨੇ ਕਿਤੇ ਦੇਖ ਲਿਆ ਮੇਰਾ ਪੂਰਾ ਪੈਕਟ, ਤਾਂ ਕਰਕੇ ਹੁਣ ਇਹ ਲਿਟਣ ਲੱਗੀ ਹੈ। ਜੇ ਇਹਨੂੰ ਦੇ ਤੇ ਇਹਨੇ ਸਾਰੇ ਖਰਾਬ ਕਰ ਦੇਣੇ। ਪਤਾ ਨਹੀਂ ਕੀ ਕੀ ਲਿਪਣਾ ਫਿਰ ਇਹਨੇ। ਉੱਠ ਜਾ, ਉੱਠ ਜਾ, ਮੈਂ ਨਹੀਂ ਦੇਣੇ ਅੱਜ ਤੈਨੂੰ, ਕੁਛ ਨਹੀਂ ਦੇਣਾ ਤੈਨੂੰ ਮੈਂ। ਐ ਵੇਖੋ, ਹੁਣ ਇਹਨੇ ਇਹ ਪੈਨ ਚੱਕ ਲਏ ਨੇ ਮੇਰੇ, ਲੈ ਲਏ ਨੇ ਤੇ ਹੁਣ ਪੇਜ ਵੀ ਮੰਗਦੀ ਪਈ ਹੈ, ਕਹਿੰਦੀ ਪੇਜ ਵੀ ਦੋ।
ਮੇਰੀ ਅਸਾਈਨਮੈਂਟ ਬਣਨ ਦੇਣੀ ਕਿ ਨਹੀਂ?
ਨਾ, ਨਹੀਂ।
ਆ ਦੇਖੋ, ਹੁਣ ਇਹ ਪੇਜ ਮੰਗਦੀ ਪਈ ਏ।
ਨੋ।
ਇਹ ਵਾਲਾ ਮੈਂ ਤਾਂ ਨਹੀਂ ਦਿੰਦੀ। ਮੈਂ ਯਾਰ ਕੰਮ ਕਰਨਾ ਹੈ ਨੰਨੂ, ਦੂਜਾ ਪੇਜ ਲੈ ਲੈ ਸਿੰਪਲ।
ਨਹੀਂ, ਸਿੰਪਲ ਨਹੀਂ ਲੈਣਾ, ਮੈਂ ਨਵਾਂ ਹੀ ਲੈਣਾ।
ਹਾਂਜੀ, ਹੁਣ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਤੇ ਇੱਧਰ ਦੇਖ ਲਓ ਇਹਨੂੰ। ਤੇਰਾ ਕੱਲ ਪੇਪਰ ਏ, ਅੱਛਾ ਪੜ੍ਹਨਾ ਨਹੀਂ ਤੂੰ?
ਸਾਈਨ ਤਾਂ ਕਰਵਾ ਲਓ।
ਕਿਹੜੇ ਸਾਈਨ ਕਰਵਾਈ ਜਾਂਦੀਆਂ ਤੁਸੀਂ?
ਕੋਈ ਨਹੀਂ ਹੁੰਦੇ।
ਲੈ, ਇਹ ਪਤਾ ਨਹੀਂ ਨਵਾਂ ਹੀ ਟ੍ਰੈਂਡ ਚਲਾ ਕੇ ਬੈਠੀਆਂ ਨੇ, ਕਦੇ ਕਿਹਦੇ ਸਾਈਨ, ਕਦੇ ਕਿਹਦੇ ਸਾਈਨ। ਤੇ ਮੈਂ ਇੱਧਰ ਰੱਖੀ ਏ ਚਾਹ ਬਣਾ ਬਣ ਰਹੀ ਹੈ ਇੱਧਰ ਆਪਣੀ ਸ਼ਾਮ ਦੀ ਛੇ ਵਜੇ। ਤੇ ਇਹ ਕੀ ਨੰਨੂ, ਕੀ ਕਰਕੇ ਆਇਆ ਤੂੰ?
ਵੇਚਤੀ ਡਰਾਇੰਗ ਆਪਣੀ ਸਕੂਲ ਵਾਲੀ।
ਹਾਂ।
ਜਿੱਥੇ ਮੈਂ ਕਲਰ ਕੀਤੇ।
ਇਹਨੂੰ ਐਡਾ ਭੈੜਾ ਚਸਕਾ ਪੈ ਗਿਆ ਨਾ ਚੀਜ਼ਾਂ ਵੇਚ ਕੇ ਚੀਜ਼ ਖਾਣ ਦਾ। ਹੁਣ ਅੱਜ ਆਪਣੀ ਡਰਾਇੰਗ ਵੇਚ ਆਈ ਹੈ ਸਕੂਲ ਵਾਲੀ।
ਵੇਚ ਆਇਆ।
ਚਪੇੜਾਂ ਵੇਖੀ ਪੈਂਦੀਆਂ ਅੱਜ ਪਾਪਾ ਕੋਲੋਂ।
ਕਿਤਾਬਾਂ ਕੌਣ ਵੇਚਦਾ ਹੁੰਦਾ ਐਵੇਂ?
ਹਾਂ, ਵੇਖਿਓ, ਇਹ ਵਾਲੀ ਚੀਜ਼, ਇਹ ਵਾਲੀ ਖਾ ਲਈ ਇਹਨੇ ਵੇਚ ਕੇ। ਮੁਸਕਾਨ, ਤੂੰ ਨਹੀਂ ਰੋਕ ਸਕੀ ਇਹਨੂੰ।
ਮੈਂ ਵੇਖਿਆ ਹੀ ਨਹੀਂ, ਮੈਂ ਤਾਂ ਬਾਅਦ ਚ ਵੇਖਿਆ ਕਿ ਉਹ ਡਰਾਇੰਗ ਵੇਚਦੀ ਸੀ।
ਨਹੀਂ, ਮੇਰੀ ਗੱਲ ਸੁਣ, ਤੂੰ ਸਵੇਰ ਦੇ ਸੱਤਰ ਰੁਪਈਏ ਖਾ ਬੈਠੀ ਐ, ਅੱਸੀ ਤੇ ਤੈਨੂੰ ਅਜੇ
ਤੇ ਹਜੇ ਡਰਾਇੰਗ ਬਾਕੀ ਸੀ ਤੇਰੀ, ਤੂੰ ਤੇ ਐਵੇਂ ਸਾਰੀਆਂ ਕਿਤਾਬਾਂ ਵੇਚ ਦੇਂਗੀ।
ਨਹੀਂ, ਮੈਂ ਤੇ ਫਾੜ ਵੀ ਦਿੱਤੀ ਉਹ ਟਾਈ ਵਿੱਚ।
ਪਾੜ ਕੇ ਵੇਚੀ ਉਹ?
ਤੇ ਅਜੇ ਤਾਂ ਪੇਪਰ ਹੋਣਾ ਹੈ।
ਹਾਂ।
ਅਜੇ ਤੇ ਡਰਾਇੰਗ ਦਾ ਪੇਪਰ ਹੋਣਾ ਤੇ ਤੂੰ
ਤੇ ਪੇਪਰ ਤੇ ਤੇਰੇ ਚੱਲਦੇ ਪਏ ਨੇ ਤੇ ਤੂੰ ਪਹਿਲਾਂ ਹੀ ਵੇਚਤੀ ਏ।
ਨਹੀਂ ਯਾਰ, ਨਹੀਂ ਲੈ ਕੇ ਦੋ।
ਨਵੀਂ ਲੈ ਕੇ ਦੋ ਇੱਥੇ। ਹਾਂ।
ਮੈਡਮ ਨੇ ਮਾਰਨਾ ਵੀ ਹੈ।
ਹਾਂ, ਕੱਲ ਤੁਹਾਨੂੰ ਪਤਾ ਚੌਕ ਵਾਲਾ ਡੱਬਾ ਹੈ, ਗਵਾਂਢੀਆਂ ਦੇ ਘਰੇ ਵੇਚ ਆਈ, ਕਹਿੰਦੀ ਤੁਸੀਂ ਇਹ ਲੈ ਲਓ, ਮੈਨੂੰ ਦਸ ਰੁਪਏ ਦੇ ਦਿਓ।
ਦਸ ਰੁਪਈਏ ਦਾ ਚੌਕ ਵਾਲਾ ਡੱਬਾ ਵੇਚ ਆਈ ਕੱਲ ਮਾਨਿਆਂ ਨੂੰ।
ਤੇਰੇ ਨਾ ਚਪੇੜਾਂ ਬੜੀਆਂ ਅੱਜ ਆ ਲੈਣ ਦੇ ਪਾਪਾ ਨੂੰ ਦੱਸਣੀ ਆ ਮੈਂ, ਵੇਖੀ ਜਾਈ ਨੂੰ ਪੈਂਦੀਆਂ ਵੇਖੀ, ਸਾਰਿਆਂ ਤੋਂ ਪੈਣਗੀਆਂ ਅੱਜ ਤੇਰੇ।
ਨੰਨੂ, ਕੱਲ ਤੇਰਾ ਪੇਪਰ ਹੈ।
ਹਾਂਜੀ, ਤੇ ਵੇਖ ਲਓ ਇਹਦੇ ਕੰਮ ਜਾ ਕੇ, ਸਾਨੂੰ ਪਤਾ ਵੀ ਨਹੀਂ ਲੱਗਾ ਅਸੀਂ ਇੱਥੇ ਚਾਹ ਪੀਨੇ ਪਏ ਆ ਤੇ ਚੁੱਪ ਕਰਕੇ ਆਪਣੀ ਕਾਪੀ ਲੈ ਗਈ, ਜਾ ਕੇ ਵੇਚ ਕੇ ਚੀਜ਼ ਖਾਈ ਉਹਦੀ।
ਤੁਸੀਂ ਤੁਸੀਂ ਵੇਖਿਆ ਹੀ ਨਹੀਂ ਬਾਹਰੋਂ।
ਗੰਦਾ ਬੱਚਾ। ਮੈਂ ਕਦੇ ਆਪਣੀਆਂ ਪੁਰਾਣੀਆਂ ਕਾਪੀਆਂ ਵੀ ਨਹੀਂ ਸੀ ਵੇਚੀਆਂ, ਕਦੇ ਪਿਛਲੇ ਸਾਲ ਦੀਆਂ ਵੀ ਨਹੀਂ ਸੀ ਵੇਚੀਆਂ ਹੈਗੀਆਂ, ਮੈਂ ਕਦੇ ਵੀ ਨਹੀਂ ਵੇਚੀਆਂ। ਮੇਰੀਆਂ ਉਵੇਂ ਦੀਆਂ ਉਵੇਂ ਬੈੱਡ 'ਚ ਪਈਆਂ ਨੇ, ਵੇਖ ਲਓ ਅਜੇ ਵੀ ਜਾ ਕੇ। ਤੇ ਐ ਐਨੇ ਅਜੇ ਪੇਪਰ ਨਹੀਂ ਦਿੱਤਾ ਤੇ ਚੁੱਕ ਕੇ ਕਿਤਾਬ ਵੇਚ ਆਈਏ।
ਉਹ ਡਰਾਇੰਗ ਕਲਰ ਕੈਚ ਕਰੂੰਗਾ।
ਸਾਨੂੰ ਕੀ ਪਤਾ ਹੁਣ ਕਿੱਚ ਕਰੇਗਾ ਤੂੰ। ਆ ਲੈਣ ਦੇ ਪਾਪਾ ਨੂੰ, ਮੈਂ ਹੁਣੇ ਦੱਸਣੀ ਆ, ਵੇਖੀ ਜਾਈ ਹੁਣੇ ਤੇਰੀ ਸ਼ਿਕਾਇਤ ਲਵਾਂਗੀ।
ਕੀ ਦੱਸੂਗੇ?
ਮੈਂ ਕਹਿਣਾ ਨੰਨੂ ਨੇ ਆਪਣੀਆਂ ਕਿਤਾਬਾਂ ਵੇਚਤੀਆਂ ਨੇ, ਆਪਣੀ ਬੁੱਕ ਵੇਚ ਆਈ ਜਾ ਕੇ, ਚੀਜ਼ ਖਾ ਗਈ ਵੇਚ ਕੇ। ਕੱਲ ਚੌਕ ਵਾਲਾ ਡੱਬਾ ਵੀ ਵੇਚਿਆ ਸੀ ਨਾ।
ਹਾਂ।
ਦੱਸਣੀ ਆ ਮੈਂ, ਰੁਕ ਜਾ ਤੂੰ।
ਹੁਣ ਵੇਖੀ ਤੇਰਾ ਕੀ ਬਣੇਗਾ।
ਉਹ ਕਿਹੜਾ ਨੂੰ ਦੇਗੀ ਦਸ ਰੁਪਏ, ਸਾਰੇ ਚੋਕ ਲੈ ਗਈ।
ਕੁੱਤੀ।
ਤੂੰ ਕੁੱਤੀ
ਬੋਲਦੀ ਆ ਬਈ ਵੱਡੀ ਮੰਮਾ, ਮੈਂ ਤੁਹਾਨੂੰ ਪੈਸੇ ਦੇ ਦਾਂਗੀ ਬਈ।
ਤੇ ਤੂੰ ਕਿਉਂ ਦੇ ਦਿੱਤਾ ਫੇਰ?
ਫੇਰ
ਲੋਲੀ ਜੀ ਕੁੱਤੀ।
ਨਾ ਏਦਾਂ ਕੋਈ ਘਰ ਦੀਆਂ ਚੀਜ਼ਾਂ ਵੇਚਦਾ ਹੁੰਦਾ ਬੰਦਾ?
ਤੂੰ ਤੇ ਕੱਲ ਨੂੰ ਸਾਨੂੰ ਵੀ ਵੇਚ ਦੇਂਗੀ।
ਨਹੀਂ ਵੇਚਣਾ। ਆ ਦੇਖੋ ਮੇਰੀ ਡਰਾਇੰਗ, ਇਹ ਤੁਹਾਡਾ ਪੇਜ ਹੈ?
ਆਹੋ, ਜੇ ਹੁਣ ਅੱਗੇ ਤੋਂ ਤੂੰ ਕੋਈ ਚੀਜ਼ ਵੇਚੀ ਨਾ, ਮੈਂ ਤੈਨੂੰ ਛੱਡਣਾ ਨਹੀਂ, ਦੱਸਤਾ।
ਲੈਣਾ? ਮੰਮਾ, ਇਹ ਤਾਂ
ਹਾਂਜੀ, ਤੇ ਹੁਣ ਟਾਈਮ ਅੱਠ ਵੱਜ ਚੁੱਕੇ ਨੇ ਤੇ ਬਾਕੀ ਸਾਰਿਆਂ ਦੇ ਆਉਣ ਦਾ ਟਾਈਮ ਹੋ ਚੁੱਕਿਆ ਹੈ, ਹਨਾ। ਰੋਟੀ ਪਾਣੀ ਬਣਾ ਲਿਆ, ਸਬਜ਼ੀ ਬਣਾ ਲਈ ਹੈ। ਤੇ ਇੱਧਰ ਦੇਖੋ ਬਾਹਰ ਮੌਸਮ, ਹੁਣੇ ਹੁਣੇ ਨਾ ਬਾਰਿਸ਼ ਪੈ ਕੇ ਹਟੀ ਹੈ। ਦੇਖੋ ਮੌਸਮ ਵੈਸੇ ਮੌਸ
ਪਹਿਲਾਂ ਕੈਮਰਾ ਪਹਿਲਾਂ ਕੈਮਰਾ ਤੇ ਲਾ ਦੋ।
ਐ ਲੈ ਫੜ ਬੇਬੇ,
ਪਹਿਲਾਂ ਕੈਮਰਾ ਤੇ ਲਾਓ।
ਲਾਇਆ ਤੇ ਹੋਇਆ।
ਨਹੀਂ, ਮਾਈਕ ਮਾਈਕ ਲਾਓ।
ਚੱਲ ਤੂੰ ਕਰ ਵਲੋਗ ਕਰ ਹੁਣ। ਮਾਈਕ ਨਹੀਂ, ਐਦਾਂ ਹੀ ਕਰੋ, ਆਪਾਂ ਨੂੰ ਮਾਈਕ ਨਹੀਂ ਲਗਾਉਣਾ ਆਂਦਾ।
ਜੇ ਲਾਣਾ ਆਂਦਾ ਤੇ ਲਾਓ, ਤੇ ਨਹੀਂ ਲਾਣਾ ਆਂਦਾ ਤੇ ਮੇਕਅਪ ਕਰੋ।
ਉਹ ਨਹੀਂ ਲਾਣਾ ਆਂਦਾ। ਚੱਲ ਤੂੰ ਵਲੋਗ ਬਣਾ ਨਾ ਥੋੜਾ ਜਿਹਾ
ਤੁਸੀਂ ਨਾ ਮੈਨੂੰ ਨਹੀਂ।
ਬਣਾ ਦੇ। ਇੱਧਰ ਨਾ, ਇੱਧਰ ਆ ਜਾ, ਇੱਧਰ ਇੱਧਰ ਇੱਧਰ।
ਮੰਮਾ,
ਸਬਜ਼ੀ ਆਪਣੀ ਬਣ ਰਹੀ ਹੈ, ਠੀਕ ਹੈ, ਆਲੂ ਮਟਰ ਤੇ ਆਟਾ ਗੁੰਨਣਾ ਮੈਂ, ਉਸ ਤੋਂ ਬਾਅਦ ਵਿੱਚ ਫਿਰ ਰੋਟੀਆਂ ਬਣਾਵਾਂਗੀ ਜਦੋਂ ਆਣਗੇ ਸਾਰੇ ਉਦੋਂ।
ਆਲੂ ਮਟਰ।
ਤੇ ਹੁਣ ਸਭ ਤੋਂ ਵੱਡੀ ਦੁਵਿਧਾ ਇਹ ਏ ਕਿ ਜਿਵੇਂ ਪਿਛਲੇ ਵਲੋਗ ਦੇ ਵਿੱਚ ਤੁਸੀਂ ਵੇਖਿਆ ਸੀ ਵੀ ਐਨੀਵਰਸਰੀ ਹੈ ਸਾਡੀ ਤਿੰਨ ਮਾਰਚ ਦੀ, ਯਾਨੀ ਐਤਵਾਰ ਨੂੰ, ਹਨਾ। ਤੇ ਉਹਦੇ ਰਿਗਾਰਡਿੰਗ ਵੀ ਕੀ ਕਰਨਾ, ਕਿੱਦਾਂ, ਹਨਾ, ਵੀ ਗਿਫਟ ਵਗੈਰਾ, ਗਿਫਟ ਵੈਸੇ ਨਾ ਤੇ ਕੱਪੜੇ ਵਗੈਰਾ ਤੇ ਦਿੰਦੇ ਹੀ ਰਹੀਦਾ ਹਰ ਸਾਲ, ਹਨਾ। ਮੈਂ ਦਿੰਨੀ ਆ ਉਹਨਾਂ ਨੂੰ ਸ਼ਰਟ ਵਗੈਰਾ ਤੇ ਜੋ ਵੀ ਹੈ। ਤੇ ਇਸ ਵਾਰ ਮੈਂ ਸੋਚਿਆ ਚਲੋ ਥੋੜਾ ਹਟ ਕੇ ਦਿੰਨੀ ਆ। ਤੇ ਇਸ ਵਾਰ ਮੈਂ ਪਤਾ ਕੀ ਸੋਚਿਆ ਸੀ, ਮੈਂ ਸੋਚਿਆ ਸੀ ਮੈਂ ਮਾਈਕ ਦੇ ਦੇਵਾਂ। ਫਿਰ ਮੈਂ ਕਿਹਾ ਹਾਂ ਮਾਈਕ ਤਾਂ ਛੋਟਾ ਹੈ, ਮਤਲਬ ਇੰਨੀ ਸੈਟੀਸਫੈਕਸ਼ਨ ਜੀ ਨਹੀਂ ਹੋਈ ਮੈਨੂੰ ਫਿਰ ਮਾਈਕ ਦੇਣਾ। ਫਿਰ ਮੈਂ ਸੋਚਿਆ ਚਲ ਪਾਵਰ ਬੈਂਕ ਦੇ ਦਿੰਦੀ ਹਾਂ, ਪਾਵਰ ਬੈਂਕ, ਕਿਉਂਕਿ ਜਦੋਂ ਇਹ ਜਾਂਦੇ ਨੇ ਨਾ ਕਿਤੇ ਵਲੋਗ ਬਣਾਉਣ ਤੇ ਆਈਫੋਨ ਦੀ ਬੈਟਰੀ ਹਮੇਸ਼ਾ ਲੋ ਹੀ ਰਹਿੰਦੀ ਹੈ, ਹਨਾ, ਤੇ ਵੀ ਕੰਮ ਆ ਜਾਏਗਾ। ਫਿਰ ਮੈਂ ਸੋਚਿਆ ਨਹੀਂ ਨਹੀਂ ਯਾਰ, ਪਾਵਰ ਬੈਂਕ ਦਿੰਦੇ ਐਵੇਂ ਚੰਗਾ ਥੋੜੀ ਲੱਗਦਾ ਹੈ ਨਾ। ਹਾਂ, ਇੱਧਰ ਦੇਖੋ, ਇਹਨੇ ਮੇਰੀ ਅਸਾਈਨਮੈਂਟ ਲਿਖੀ ਹੋਈ ਦੇ ਉੱਤੇ ਇਹਨੇ ਆ ਲਿਖਤਾ ਵਾ, ਐਡੀ ਗੰਦੀ ਹੈ ਨਾ ਇਹ।
ਮਾਰ ਦੂੰਗਾ ਮੇਰੇ ਪੈਨ।
ਹਰ ਵਾਰ ਐਂ ਹੀ ਕਰਦੀ ਹੈ, ਮੈਂ ਇਹਨੂੰ ਦੁਬਾਰਾ ਪੇਜ ਲਿਖਣੇ ਪੈਂਦੇ ਨੇ ਸਾਰੇ।
ਚਲੋ,
ਰੱਖ ਦੇ ਉੱਥੇ, ਨਹੀਂ ਮੈਂ ਕੁੱਟਣੀ ਬੜੀ ਫੜ ਕੇ।
ਨਹੀਂ ਲਿਖੂੰਗਾ।
ਚੱਲ ਰੱਖ ਉੱਥੇ ਹੀ।
ਨਹੀਂ।
ਮੇਰਾ ਇੰਨਾ ਦੇਖੋ ਲਿਖਿਆ ਪੇਜ ਇਹਨੇ ਬਰਬਾਦ ਕਰਤਾ ਵਾ। ਦੇਖੋ ਇੱਧਰ ਇਹ ਕੀ ਘੁੱਗੂ ਘਾਟੇ ਜੇ ਮਾਰਤੇ।
हाँ, ਲਿਖੋ, ਲਿਖੋ ਨਾ।
ਆਪਣੀਆਂ ਤੇ ਕਾਪੀਆਂ ਚੱਕ ਕੇ ਵੇਚ ਹੀ ਦਿੰਨੀ ਆ ਤੂੰ, ਮੇਰਾ ਤੇ ਛੱਡ ਦੇ ਕਮ ਸੇ ਕਮ।
ਕਮ ਸੇ ਕਮ।
ਛੱਡ ਤੂੰ, ਫੇਰ ਉਹੀ ਕੰਮ ਤੇਰਾ।
ਪਾਗਲ।
ਤੇ ਉਸ ਤੋਂ ਬਾਅਦ ਇਹ ਨੰਨੂ ਦਾ ਤਾਂ ਇਹ ਚੱਲਦਾ ਹੀ ਰਹਿੰਦਾ ਬਸ, ਇਹ ਐਵੇਂ ਦੁਖੀ ਕਰਦੀ ਹੈ ਸਾਰਾ ਦਿਨ। ਤੇ ਫਿਰ ਮੈਂ ਗਿਫਟ ਦਾ ਸੋਚਿਆ ਹਨਾ ਵੀ ਚੱਲ ਥੋੜਾ ਜਿਹਾ ਵਧੀਆ ਦਵਾਂ ਹਨਾ ਇਸ ਵਾਰ। ਤੇ ਫਿਰ ਮੰਮੀ ਨੇ ਥੋੜਾ ਜਿਹਾ ਸੁਜੈਸਟ ਕੀਤਾ ਵੀ ਹਾਂ ਬਹਿ ਦੇ ਦਿੰਦੇ ਆ। ਤੇ ਹੁਣ ਦੇਖੋ ਕੀ ਬਣਦਾ ਕੀ ਨਹੀਂ। ਗਿਫਟ ਤੁਹਾਨੂੰ ਦੱਸਾਂਗੇ ਜਦੋਂ ਆਏਗਾ ਤੇ ਜਾਂ ਜਦੋਂ ਦੇਵਾਂਗੇ ਉਦੋਂ, ਪਹਿਲਾਂ ਨਹੀਂ ਨਾ ਦੱਸ ਸਕਦੇ, ਕੀ ਪਤਾ ਆਂਦਾ ਕਿ ਨਹੀਂ, ਤਾਂ ਕਰਕੇ। ਤੇ ਵੈਸੇ ਮੈਨੂੰ ਇਹ ਪਾਵਰ ਬੈਂਕ ਵਾਲਾ ਬੜਾ ਫਨੀ ਜਿਹਾ ਲੱਗਿਆ ਆਪਣੇ ਆਪ ਤੇ, ਤਾਂ ਕਰਕੇ ਮੈਂ ਉਹ ਨਹੀਂ ਦਿੱਤਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਨਵੀਂ ਸਵੇਰ ਦੇ ਵਿੱਚ। ਪਰ ਵੀਡੀਓ ਪੁਰਾਣੀ ਹੋਈ ਹੈ, ਯਾਨੀ ਕਿ ਹੁਣ ਕੰਟੀਨਿਊ ਕਰ ਰਿਹਾ ਸੀ ਸਵੇਰੇ। ਰਾਤੀ ਫਿਰ ਮੈਂ ਲੇਟ ਹੋ ਗਿਆ ਸੀ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸੀ, ਹਨਾ, ਤੇ ਮੈਂ ਇਹ ਭੁੱਲ ਗਈ ਸੀ ਤੇ ਮੈਂ ਭਿੱਜ ਗਿਆ ਸੀਗਾ, ਤਾਂ ਕਰਕੇ ਫਿਰ ਅਸੀਂ ਰਾਤੀ ਨਹੀਂ ਕੰਟੀਨਿਊ ਕੀਤਾ ਸੀਗਾ।
ਹਮ, ਤੇ ਮੈਂ ਵਲੋਗ ਬਣਾਉਣਾ ਭੁੱਲ ਗਈ ਸੀ।
ਚੱਲ ਸਵੇਰੇ ਐਂਡ ਕਰਾਂਗੇ, ਠੀਕ ਹੈ ਜੀ। ਤੇ ਅੱਜ ਕੀ ਮਨਪ੍ਰੀਤ ਨੇ ਆ ਬਹੁਤ ਵਧੀਆ ਸੇਵਾ ਨਿਭਾਈ ਹੈ ਵੀ ਵਲੌਗ ਬਣਾਇਆ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਬਾਕੀ ਹੁਣ ਅਗਲੇ ਵਲੌਗ ਦੇ ਵਿੱਚ ਅਸੀਂ ਨਵਾਂ ਚੈਲੰਜ ਲੈ ਕੇ ਆ ਰਹੇ ਹਾਂ ਤੇ ਉਹ ਚੈਲੰਜ ਤੁਹਾਨੂੰ ਅਗਲੇ ਵਲੌਗ 'ਚ ਹੀ ਪਤਾ ਲੱਗੇਗਾ, ਠੀਕ ਹੈ। ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ, ਠੀਕ ਹੈ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਵੀਡੀਓ ਲਾਈਕ ਕਰ ਦਿਓ ਵਧੀਆ ਲੱਗੀ, ਠੀਕ ਹੈ। ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਤੁਹਾਨੂੰ ਨਵੇਂ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।